ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ, ਕੱਲ੍ਹ ਪਈ ਸੀ ਆਪਣੀ ਛੱਤ ਤੇ ਅੱਜ ਆਪਾਂ ਵੰਡਣ ਚੱਲੇ ਹਾਂ ਮਦਾਨਾ। ਮੈਂ ਤੇ ਰਾਣੋ ਜਾ ਰਹੇ ਹਾਂਗੇ ਮਦਾਨਾ ਵੰਡਣ ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਚੱਲੇ ਆਂਗੇ ਆਪਣੇ ਤਾਊ ਕੇ।
ਉਹ ਵੀ ਰਹੂਗਾ ਤੈਨੂੰ ਦੇਖ ਕੇ ਉਹਨਾਂ ਦੇ ਘਰੇ।
ਹਾਂ, ਉਹਨਾਂ ਦੇ ਚਲੇ ਜਾਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਬੇ।
ਮੈਂ ਤਾਂ ਠੀਕ ਨਹੀਂ ਪੁੱਤ, ਮੈਂ ਤਾਂ ਇਹੋ ਜਿਹੀ ਠੀਕ ਹੋਈ ਜਾ ਕੇ ਹੋਊਂਗੀ।
ਠੀਕ ਹੋ ਹੁਣ?
ਨਾ, ਕਿੱਥੇ ਆ ਪੁੱਤ।
ਦੋ ਘਰਾਂ ਦੇ ਅਸੀਂ ਜਾ ਆਏ, ਹੁਣ ਅਸੀਂ ਅੱਗੇ ਜਾ ਰਹੇ ਹਾਂਗੇ।
ਉਹਨਾਂ ਦਾ ਕੰਮ ਨਹੀਂ ਮੈਂ ਜਾਏ।
ਸਾਡੇ ਕਈ ਘਰ ਨਾ ਮਤਲਬ ਖੇਤਾਂ 'ਚ ਨੇਗੇ ਤੇ ਬਾਹਰ-ਬਾਹਰ ਰਹਿੰਦੇ ਨੇਗੇ। ਸਾਡਾ ਲਾਣਾ ਵੀ ਬਹੁਤ ਵੱਡਾ ਹੈ ਕਿਉਂਕਿ ਜਿਹੜੇ ਸਾਡੇ ਮਤਲਬ ਸਾਡੇ ਦਾਦਾ ਸਹੁਰਾ ਸੀ, ਸਾਡੇ ਬਾਪੂ ਜੀ, ਉਹ ਨਾ ਚਾਰ ਭਰਾ ਤਾਂ ਉਹੀ ਸੀਗੇ। ਗਾਹਾਂ ਜਿਹੜੇ ਉਹਨਾਂ ਦੇ ਮਤਲਬ ਡੈਡੀ ਹੋਰੀ ਸੀਗੇ, ਉਹ ਵੀ ਗਾਹਾਂ ਦੋ ਭਰਾ ਸੀਗੇ। ਤਾਂ ਨਾ ਮਤਲਬ ਜਿਹੜੇ ਸਾਡੇ ਬਾਪੂ ਜੀ ਸੀਗੇ, ਉਹਨਾਂ ਦੇ ਤਾਇਆ ਜੀ ਲੱਗਦੇ ਨੇ, ਪਤਾ ਨਹੀਂ ਚਾਚਾ ਜੀ, ਉਹਨਾਂ ਦੇ ਵੀ ਗਾਹਾਂ ਅੱਗੋਂ ਸੱਤ ਭਰਾ ਨੇਗੇ। ਉਹ ਸੱਤ, ਸੌਰੀ, ਸੱਤ ਭਰਾ ਕਹਿੰਦੀ ਹਾਂ, ਸੱਤ ਬੇਟੇ ਸੀਗੇ ਉਹਨਾਂ ਦੇ। ਤੇ ਫਿਰ ਸਾਰਿਆਂ ਦੇ ਅਸੀਂ ਜਾਂਦੇ ਆਂਗੇ, ਸਾਡੇ ਵਧੀਆ ਵਰਤਦੇ ਨੇਗੇ ਸਾਰੇ। ਨਿੰਬੂ ਦਿਖਾਉਂਦੀ, ਦੇਖੋ ਨਿੱਕਾ ਜਿਹਾ ਨਿੰਬੂ ਕਿੰਨਾ ਭਰਿਆ ਪਿਆ। ਸਪੋਟਾਂ ਲਾਈਆਂ ਹੋਈਆਂ ਨੇ ਦੀ ਆਪਣੇ ਨਿੰਬੂ ਵਾਂਗੂ। ਬਹੁਤ ਸੋਹਣਾ ਲੱਗ ਰਿਹਾ ਹੈਗਾ ਮੈਨੂੰ ਤਾਂ ਇਹ। ਇਹ ਵੀ ਸਾਡੇ ਨਾ ਮਤਲਬ ਪਿਛਲੇ ਘਰ ਨੇਗੇ, ਉਹ ਵੀ ਸਾਡੇ ਬਾਪੂ ਜੀ ਲੱਗਦੇ ਨੇਗੇ, ਉਹਨਾਂ ਦਾ ਖੇਤ ਹੈਗਾ ਤੇ ਉਹਨਾਂ ਦੀ ਮੋਟਰ ਹੈ ਇਹ। ਇੱਕ ਆਹ ਸੀਗਾ ਜੀ ਸਾਡਾ ਘਰ। ਇਹਨਾਂ ਦੇ ਮੈਂ ਅੱਜ ਪਹਿਲੀ ਵਾਰ ਆਉਂਗੀ। ਇੱਕ ਘਰ ਸਾਡਾ ਆਹ ਗਾ, ਦੇਖ ਲਓ। ਅੰਦਰੋਂ ਤੁਹਾਨੂੰ ਫੇਰ ਦਿਖਾ ਕੇ ਜਾਵਾਂਗੇ ਫ੍ਰੀ ਟਾਈਮ।
ਇਹਦੇ ਪਿੱਛੇ ਤਾਂ ਰਾਮੇ ਕੀ ਮੋਟਰ।
ਹੁਣ ਨਾ ਸਾਰਿਆਂ ਨੇ ਘਰ-ਬਾਰ ਵਧੀਆ ਪਾ ਲਏ ਹਨਾ।
ਤਾਂ ਬੈਠ ਹੀ ਜਾਂਦੀ 2 ਮਿੰਟ। ਆਏ ਹਾਏ, ਥੱਕ ਜਾਂਦੀ। 4 ਵਜੇ ਗਏ ਭੈਣੇ, 4:30 ਨੂੰ ਤੋਂ ਜਾਊ।
ਆ ਮੇਰੀ ਫਰੈਂਡ ਦਾ ਘਰ ਹੈਗਾ। ਇਹਨਾਂ ਦੇ ਵੀ ਸਾਡਾ ਨਾ ਮਦਾਨਾ ਦੇਣਾ ਬਣਦਾ ਹੀ ਸੀਗਾ। ਇਹਨਾਂ ਸਾਡੀ ਪੂਰੀ ਲਿਹਾਜ਼ ਹੈਗੀ। ਇਹ ਆ ਸਾਡੀ ਮਾਮੀ ਕਾ ਘਰ।
ਇਹ ਵੀ ਸਾਡੇ ਸਕੇ ਵੀ ਨੇਗੇ ਤੇ ਸਾਡੀ ਰਿਸ਼ਤੇਦਾਰੀ ਵੀ ਹੈ ਇਹਨਾਂ ਨਾਲ। ਇਹ ਉਹ ਘਰ ਹੈ ਜਿੱਥੇ ਮੈਂ ਪਹਿਲਾਂ 3 ਸਾਲ ਰਹੀ ਹੈਗੀ। ਇਹ ਸਾਡੇ ਆਸ਼ੂ ਕਾ ਘਰ ਜੀ। ਹਾਂ, ਮੇਰੇ ਕੋਲ ਕੁਛ ਵੀ ਨਹੀਂ ਸੀਗਾ ਉਸ ਟਾਈਮ, ਮੈਂ ਇੱਧਰ ਰਹੀ ਹੈਗੀ, 3 ਸਾਲ ਰਹਿ ਕੇ ਗਈ ਹਾਂ। ਇੱਧਰ ਵੀ ਆਪਣਾ ਹੀ ਘਰ ਹੈਗਾ, ਆਪਣੇ ਬਾਪੂ ਜੀ ਦਾ ਘਰ, ਬੇਬੇ ਬਾਪੂ ਦਾ ਘਰ।
ਪਾਣੀ ਖਰਾਬ ਕਰੀ ਜਾਂਦਾ ਤੁਹਾਡੇ।
ਤੁਹਾਨੂੰ ਦਿਖਾਉਂਦੀ ਹਾਂ ਘਰ ਪੂਰਾ।
ਓਏ, ਕੈਚ ਨਾ ਕਰਿਆ ਕਰ ਓਏ। ਓਏ ਹੌਲੀ ਕਹਾ, ਮੱਥੇ 'ਚ ਨਾ ਮਾਰੀਂ। ਦੋ ਮਾਰ ਮੂੰਹ ਤੇ।
ਮੈਂ ਕਹੀ ਉਹ ਚੱਪਲ ਚ ਪਾ ਕੇ ਆਉਂਦੇ।
ਲੈ ਮਾਰ। ਜਦੋਂ ਇੱਥੇ ਬੰਦਾ ਹੋ ਮੈਨੂੰ ਇੱਥੇ ਦੱਸਦੀ, ਇੱਥੇ ਮਾਰ ਦੋ ਚੱਪੇ। ਓਏ ਨੇੜੇ ਤੂੰ ਤਾਂ ਵਗ ਜਾ, ਉਹ ਵਧੀਆ ਨੇ। ਓਏ
ਸਮਾਰ ਕੇ ਆਇਆ ਨਹੀਂ ਬਈ।
ਕਾਹਨੂੰ ਯਾਰ, ਉਹ ਥੋੜਾ ਮਾਰਿਆ ਕਰ। ਧੱਕਾ ਨਾ ਕਰ। ਬੱਤ ਜਿਹੜਾ ਕੰਮ ਚੱਲੀ ਜਾਵੇ, ਖੜੇ ਨਾ।
ਬੱਤ ਜਿਹੜਾ।
ਬੱਤ ਜਿਹੜਾ।
ਬੱਤ ਜਿਹੜਾ ਪਾਉਣਾ ਬਸ। ਨਾ ਕਰਨਾ।
ਚੱਕ ਲੈ ਜਾ ਓਏ। ਲੈ ਲੈ ਪਰਾਂ। ਮੈਂ ਮਿੱਟੀ ਜਾਈ ਜਾਵੇ, ਚਾਹੇ ਥੋੜੀ ਜਾਈ ਜਾਵੇ।
ਇੰਨੀ ਕੁ ਨਾ।
ਹਾਂ। ਪੂਰਾ ਫੜਾ।
ਪਾਈਆ ਬਥੇਰੀ ਆ।
ਪੱਠੇ ਕਰ ਨਾ।
ਤੂੰ ਦੱਸੀ।
ਤੂੰ ਉਹ ਦੁਕਾਨ ਤੇ ਵਗ ਜੀ ਓਏ।
ਕੱਟਾ ਦੂਆ, ਕੱਟਾ ਦਾ ਦੂਆ। ਹਾਂ। ਕੱਲਾ ਦਾਦੂ ਹੈ।